ਅੱਜ ਕੱਲ ਦੁੱਧ ਖਰੀਦਣਾ ਹੋਵੇ ਨਾ ਦੁੱਧ, ਤੇ ਕਈ ਸੱਜਣਾਂ ਦੇ ਘਰਾਂ 'ਚ ਜਾਈਦਾ ਹੈ, ਮੇਰਾ ਤੇ ਸੁਭਾਅ ਹੈ, ਮੱਝਾਂ ਰੱਖੀਆਂ ਹੋਣ, ਮੈਂ ਮੱਝਾਂ 'ਚ ਚਲੇ ਜਾਂਦਾ, ਗਾਈਆਂ 'ਚ। ਨਿੱਕਿਆਂ ਹੁੰਦਿਆਂ ਧਾਰ ਕੱਢਦੇ ਹੁੰਦੇ ਸੀ, ਮੱਝਾਂ ਰੱਖਣੀਆਂ, ਗਾਵਾਂ ਰੱਖਣੀਆਂ, ਬੜਾ ਪਸੰਦ ਸੀ ਉਹ ਵੀ ਘਰ 'ਚ ਲਵੇਰਾ। ਮੇਰੇ ਮਾਤਾ ਪਿਤਾ ਪਿੰਡ ਮੇਰਾ ਢੱਡਰੀਆਂ ਛੱਡ ਕੇ ਸਮਾਣੇ ਚਲੇ ਗਏ ਸ਼ਹਿਰ 'ਚ। ਖੇਤੀ ਜ਼ਮੀਨ ਉੱਥੇ ਹੀ ਰਹਿ ਗਈ, ਠੇਕੇ ਤੇ ਦਿੰਦੇ ਨੇ ਹੁਣ ਤੱਕ। ਤੇ ਮੇਰੀ ਮਾਂ ਨੂੰ ਨੀਂਦ ਨਹੀਂ ਸੀ ਆਉਂਦੀ ਹੁੰਦੀ, ਮੱਝਾਂ ਨਹੀਂ ਸੀ, ਕਹਿੰਦੇ ਲਿਆਓ। ਦੋ ਤਿੰਨ ਮੱਝਾਂ ਰੱਖੀਆਂ ਹੋਈਆਂ ਸੀ, ਦੁੱਧ ਆਉਣਾ ਬਾਲਟੀਆਂ ਭਰ ਕੇ ਘਰੇ, ਖੁਸ਼ ਹੁੰਦੀ ਸੀ। ਮੈਂ ਇੱਕ ਵਾਰ ਨਾਰਾਜ਼ ਹੋ ਗਿਆ, ਮੈਂ ਕਿਹਾ ਮੱਝਾਂ ਵੇਚ ਦਿਓ। ਮੇਰੇ ਕਹਿਣ ਤੇ ਮੱਝਾਂ ਵੇਚਤੀਆਂ। ਮੈਨੂੰ ਲੱਗਿਆ ਵੀ ਖੇਚਲਾਂ ਜ਼ਿਆਦਾ ਕਰਦੇ ਐ, 10 ਕਿਲੋ ਮੁੱਲ ਲੈ ਲਿਆ ਕਰੋ। 10 ਕਿਲੋ, ਪੰਜ ਜੀ ਘਰੇ, 10 ਕਿਲੋ ਦੁੱਧ। ਤੇ ਮੇਰਾ ਭਰਾ ਛੋਟਾ ਇੱਕ ਦਿਨ ਆਇਆ, ਕਹਿੰਦਾ ਜੀ ਇੱਕ ਆਗਿਆ ਲੈਣੀ ਹੈ। ਮੈਂ ਕਿਹਾ ਕੀ? ਕਹਿੰਦੇ ਅਪਸੈਟ ਰਹਿੰਦੀ ਮਾਤਾ, ਬਿਮਾਰ ਬਿਮਾਰ ਹੈ। ਮੈਂ ਕੀ ਹੋ ਗਿਆ? ਕਹਿੰਦੇ ਤੁਸੀਂ ਪੁੱਛ ਲਓ। ਮੈਂ ਕਿਹਾ ਕੀ ਹੋਇਆ? ਮੈਨੂੰ ਕਹਿੰਦੀ ਬਾਬਾ ਜੀ ਬਸ ਇੱਕ ਮੱਝ ਰੱਖ ਲੈਣ ਦਿਓ। ਮੈਂ ਕਿਹਾ ਕਿਉਂ? ਕਹਿੰਦੇ ਬਸ ਰੱਖ ਲੈਣ ਦਿਓ। ਮੈਂ ਕਿਹਾ ਬਈ ਤੁਸੀਂ ਦੁੱਧ 10 ਕਿਲੋ ਲੈ ਲਓ, 15 ਕਰ ਦੇ। ਮੈਂ ਕਿਹਾ 15 ਲੈ ਲਓ। ਕਹਿੰਦੇ ਗੱਲ 15 ਕਿਲੋ ਦੀ ਨਹੀਂ, ਉਹ ਜਿਹੜਾ ਝੱਗ ਨਾਲ ਬਾਲਟੀ ਭਰ ਕੇ ਆਉਂਦੀ ਸੀ ਨਾ, ਉਹ ਭਾਵੇਂ ਪੰਜ ਹੀ ਆਵੇ, ਪਰ ਸਬਰ ਨਹੀਂ ਮੈਨੂੰ ਆਉਂਦਾ ਉਹਦੇ ਬਿਨਾਂ।